ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ Kalanaur ਵਿੱਚ ਆਏ ਨੇ, ਉਹਨਾਂ ਨਾਲ ਗੱਲਬਾਤ ਕਰਨੀ ਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਸ਼ਹਿਰ ਦੇ ਤੁਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਨੀਂਹ ਪੱਥਰ ਕਾਫੀ ਅਸੀਂ ਰੱਖ ਚੁੱਕੇ ਹਾਂ, ਹੁਣ ਸ਼ਹਿਰ ਨੂੰ ਲੈ ਕੇ ਕੀ ਇਹਨਾਂ ਦੀ ਜਿਹੜੀ ਆ ਕੰਮ ਸ਼ੁਰੂ ਕੀਤੇ ਨੇ Kalanaur ਸ਼ਹਿਰ ਦੇ?
ਨੇ ਜਿਹੜਾ Kalanaur 'ਚ ਸ਼ਹਿਰ ਦੀ ਡਿਵੈਲਪਮੈਂਟ ਨੂੰ ਲੈ ਕੇ ਲਗਭਗ 13 ਕਰੋੜ ਰੁਪਏ ਦੀ ਜਿਹੜੀ ਮਨਜ਼ੂਰੀ ਲੈ ਕੇ ਉਹਦੇ ਵੱਖ-ਵੱਖ ਕੰਮ ਜਿਹੜੇ ਆ ਸ਼ੁਰੂ ਹੋ ਚੁੱਕੇ ਨੇ। ਇੱਕ ਦੋ ਕੰਮ ਬਚੇ ਨੇ, ਉਹ ਵੀ ਇੱਕ ਦੋ ਚਾਰ ਦਿਨ ਦੇ ਵਿੱਚ ਵੀ ਸ਼ੁਰੂ ਹੋਣ ਜਾ ਰਹੇ ਨੇ। Kalanaur ਨੂੰ ਨੰਬਰ 1 ਜਿਹੜਾ ਸ਼ਹਿਰ ਉਹ ਬਣਾਉਣ ਦੀ ਆਪਾਂ ਸੋਚੀ ਹੈ। ਤਾਂ ਆਉਣ ਵਾਲੇ ਦਿਨਾਂ 'ਚ ਲਾਈਟਾਂ ਦੀ ਆ ਜਾਂ ਇੱਥੇ ਕੈਮਰੇ ਆ ਉਹ ਵਗੈਰਾ ਸਾਰੇ ਕੁਝ ਲੱਗ ਕੇ ਤਾਂ ਵਧੀਆ ਦਿੱਖ ਬਣਾਵਾਂਗੇ Kalanaur.
ਸਰ, ਜਿਵੇਂ ਪੰਜਾਬ ਦੇ ਵਿੱਚ ਸੀਐਮ ਮਾਨ ਜੀ ਆਏ ਸੀ, ਕੀ ਹੜ੍ਹ ਪੀੜਤਾਂ ਨੂੰ ਕੀ ਰਾਹਤ ਦੇ ਗਏ?
ਦੇਖੋ, ਜਿਹੜਾ ਸੀਐਮ ਸਾਹਿਬ ਨੇ ਕਿਹਾ ਕਿ ਪ੍ਰਤੀ ਏਕੜ 20,000 ਰੁਪਈਆ ਦੇਣਾ। ਕੱਲ੍ਹ ਸੀਐਮ ਸਾਹਿਬ ਅਜਨਾਲੇ ਆਏ ਆ, ਉਹਨਾਂ ਕਿਸਾਨਾਂ ਨੂੰ ਆਪਣੇ ਹੱਥੀਂ ਜਿਹੜੇ ਚੈੱਕ ਵੰਡੇ ਨੇ। ਉਸ ਤੋਂ ਬਾਅਦ ਡੇਰਾ ਬਾਬਾ ਨਾਨਕ ਵੀ ਸੀਐਮ ਸਾਹਿਬ ਆਉਣਗੇ ਔਰ ਆਪਣੇ ਹੱਥੀਂ ਜ਼ਿਮੀਂਦਾਰਾਂ ਨੂੰ ਚੈੱਕ ਇੱਥੇ ਵੀ ਵੰਡ ਕੇ ਜਾਣਗੇ। ਤਾਂ ਮੇਰੇ ਖਿਆਲ ਪਹਿਲੀ ਵਾਰੀ ਹੋਇਆ ਇਤਿਹਾਸ 'ਚ ਵੀ 20,000 ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਮੁਆਵਜ਼ਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਮਿਲਿਆ ਜੀ।
ਸਰ, ਜਿਵੇਂ ਤਿਉਹਾਰਾਂ ਦੇ ਦਿਨ ਲਾਗੇ ਆ ਗਏ ਨੇ, ਦੀਵਾਲੀ ਆ ਰਹੀ ਆ, ਕਾਫੀ ਲੋਕਾਂ ਦੀ ਫਸਲ ਜਿਹੜੀ ਕਿਸਾਨਾਂ ਦੀ ਬਰਬਾਦ ਹੋ ਚੁੱਕੀ ਆ। ਇਸ ਵਾਰੀ ਦੀਵਾਲੀ ਦੇ ਹਾਲਾਤ, ਬਾਜ਼ਾਰਾਂ ਦੀ ਰੌਣਕ ਕਾਫੀ ਘੱਟ ਨਜ਼ਰ ਵੇਖਦੀ ਨਜ਼ਰ ਘੱਟ ਆ ਰਹੀ ਹੈ, ਕਿਵੇਂ ਦੇਖਦੇ?
ਵੇਖੋ, ਜਿਹੜੇ ਤਿਉਹਾਰ ਨੇ, ਬਹੁਤ ਸਾਰਾ ਇਲਾਕਾ ਜਿਹੜਾ ਉਹ ਕਿਸਾਨਾਂ ਤੇ ਨਿਰਭਰ ਹੈ। ਜੇ ਕਿਸਾਨਾਂ ਦੀ ਫਸਲ ਚੰਗੀ ਹੋਏਗੀ ਤਾਂ ਤਿਉਹਾਰ ਤਾਂ ਹੀ ਮਨਾਏ ਜਾਣਗੇ। ਇਸ ਵਾਰ ਜਿੰਨੀ ਕੁਦਰਤ ਦੀ ਮਾਰ ਕਿਸਾਨਾਂ ਨੂੰ ਡੇਰਾ ਬਾਬਾ ਨਾਨਕ ਹਲਕੇ 'ਚ ਪਈ ਆ, ਮੈਨੂੰ ਲੱਗਦਾ ਐਰਕਾ ਤਿਉਹਾਰ ਜਿਹੜੇ ਉਹ ਫਿੱਕੇ ਹੀ ਰਹਿਣੇ ਨੇ। ਬਾਕੀ ਲੋਕੀ ਆਪਣੇ ਪੁਰਖਿਆਂ ਨੂੰ ਯਾਦ ਕਰਦੇ ਨੇ, ਉਹ ਤਾਂ ਆਪਣੇ ਢੰਗ ਨਾਲ ਦੀਵਾਲੀ ਤਾਂ ਲੋਕੀ ਜ਼ਰੂਰ ਮਨਾਉਣਗੇ, ਪਰ ਜਿੰਨੇ ਖੁੱਲ੍ਹ ਦਿਲੀ ਨਾਲ ਖਰਚ ਕਰਕੇ ਮਨਾਉਂਦੇ, ਮੇਰੇ ਖਿਆਲ ਉਹ ਨਹੀਂ ਐਰਕਾ ਮਨਾਉਂਦੇ।
ਇਲਾਕਾ ਸਾਡਾ ਸਾਰਾ ਖੇਤੀਬਾੜੀ ਦੇ ਨਾਲ ਰਿਲੇਟਡ ਆ, ਕਿਉਂਕਿ ਨਾ ਤੇ ਕੋਈ ਇੰਡਸਟਰੀ ਆ ਉਹਦੇ ਨਾਲ, ਫਿਰ ਦੀਵਾਲੀ ਤੇ ਤੁਹਾਨੂੰ ਪਤਾ ਹੀ ਹਰ
ਬਿਲਕੁਲ ਜੀ ਬਿਲਕੁਲ, ਸਾਰਾ ਖੇਤੀ ਤੇ ਡਿਪੈਂਡ ਏਰੀਆ। ਸਾਡੇ ਰਿਲੇਸ਼ਨ ਬਣੇ ਨੇ ਦੁਕਾਨਦਾਰਾਂ ਦੇ ਵੀ ਜ਼ਿਮੀਂਦਾਰਾਂ ਨਾਲ ਰਿਲੇਸ਼ਨ ਨੇ। ਜਾਂ ਜ਼ਿਮੀਂਦਾਰ ਸੌਖਾ ਹੋਊਗਾ ਪੰਜਾਬ 'ਚ ਤਾਂ ਫੇਰ ਹੀ ਹਰ ਵਰਗ ਜਿਹੜਾ ਉਹ ਸੌਖਾ ਹੋ ਸਕਦਾ। ਇਸ ਵੇਲੇ ਮੈਂ ਸਾਰਿਆਂ ਨੂੰ ਅਪੀਲ ਕਰਨਾ ਕਿ ਇਸ ਵਾਰ ਦੀਵਾਲੀ ਜਿਹੜੀ ਆ ਪ੍ਰਦੂਸ਼ਣ ਰਹਿਤ ਮਨਾਓ, ਗ੍ਰੀਨ ਦੀਵਾਲੀ ਮਨਾਓ, ਕਿਉਂ ਪ੍ਰਦੂਸ਼ਣ ਨਹੀਂ ਹੋਣਾ ਚਾਹੀਦਾ। ਜਿਸ ਤਰ੍ਹਾਂ ਸਰਕਾਰ ਨੇ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਿਆ, ਤਾਂ ਮੇਰੇ ਖਿਆਲ ਦੀਵਾਲੀ ਤੇ ਵੀ ਇਹ ਜਿਹੜੀ ਆ ਰੋਕਥਾਮ ਲੱਗਣੀ ਚਾਹੀਦੀ ਹੈ ਕਿ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ।
ਬਿਲਕੁਲ, ਸਾਡੇ ਨਾਲ ਵਪਾਰੀ ਵੀ ਜਿੱਦਾਂ ਤੁਸੀਂ ਲੱਗਾ ਵੀ ਵਪਾਰੀ ਸਾਹਿਬ ਵੀ ਮੌਜੂਦ ਨੇ, ਪੇਂਟ ਦਾ ਕੰਮ ਇਹਨਾਂ ਦਾ। ਕਿਵੇਂ ਯਾਰ ਕਿ ਦੀਵਾਲੀ ਤੇ ਲੋਕੀ ਰੰਗ ਪੇਂਟ ਕਰਦੇ ਘਰਾਂ ਦੇ ਵਿੱਚ, ਕਿਵੇਂ ਦੇਖਦੇ ਹੋ ਭਾਜੀ?
ਨਹੀਂ, ਇਸ ਵਾਰ ਬਹੁਤ ਫਰਕ ਹੈ। ਫਲੱਡ ਆਉਣ ਕਰਕੇ ਬਹੁਤ ਲੋਕਾਂ ਦਾ ਜ਼ਿਮੀਂਦਾਰ ਨੁਕਸਾਨ ਹੋਇਆ। ਸਾਡਾ ਜਿਹੜਾ ਏਰੀਆ ਵਾ, ਇਹ ਖੇਤੀਬਾੜੀ 'ਤੇ ਡਿਪੈਂਡ ਹੈ। ਕਿਸਾਨ ਕੋਲ ਪੈਸਾ ਆਏਗਾ ਤੇ ਮਾਰਕੀਟ 'ਚ ਪੈਸਾ ਹੁੰਦਾ।
ਪਹਿਲਾਂ ਦੀਵਾਲੀ ਆਉਂਦੀ, ਲੋਕੀ ਘਰਾਂ ਦੇ ਵਿੱਚ ਰੋਗਨ ਪੇਂਟ, ਸਫਾਈ ਦੇ ਕੰਮ, ਹੁਣ ਹੜ੍ਹ ਦੇ ਨਾਲ ਲੱਗਦਾ ਤੁਹਾਡੀ ਦੁਕਾਨਦਾਰੀ ਨੂੰ ਇਫੈਕਟ ਪਿਆ?
ਬਹੁਤ ਫਰਕ ਪਿਆ ਵਾ। ਸਾਡੀ ਦੁਕਾਨ ਦੇ ਪੂਰੇ ਪੰਜਾਬ 'ਚ ਇਸ ਚੀਜ਼ ਦਾ ਫਰਕ ਪਿਆ, ਜਿੱਥੇ ਤੇ ਹੜ੍ਹ ਦਾ ਮਾਰ ਪਈ ਹੈ।
ਇਸ ਕਰਕੇ ਲੋਕ ਕੰਮ ਕਰਾ ਵੀ ਰਹੇ ਨੇ, ਇਹ ਨਹੀਂ, ਪਰ ਕਈਆਂ ਨੇ ਤੇ ਇੱਥੇ ਤੱਕ ਕਿ ਜਿਨ੍ਹਾਂ ਦੇ ਪੈਲੀ ਦੇ ਡਿਪੈਂਡ ਨੇ, ਖੇਤੀਬਾੜੀ ਡਿਪੈਂਡ ਨੇ, ਉਹਨਾਂ ਨੇ ਕਈ ਲੋਕਾਂ ਗਰੀਬਾਂ ਦੇ ਆਪਣੇ ਵਿਆਹ ਜਿਹੜੇ ਨੇ ਪੈਲਸਾਂ ਤੋਂ ਛੱਡ ਕੇ ਘਰਾਂ 'ਚ ਹੀ ਕਰਨੇ ਸ਼ੁਰੂ ਕਰਤੇ ਨੇ ਵੀ ਸਾਡੇ ਕੋਲ ਇੰਨਾ ਖਰਚਾ ਨਹੀਂ ਹੋ ਸਕਦਾ। ਇਸ ਚੀਜ਼ ਦਾ ਬਹੁਤ ਫਰਕ ਪਿਆ।
ਬਿਲਕੁਲ ਜੀ, ਇਹ ਸਨ ਜੀ Kalanaur ਦੇ ਦੁਕਾਨਦਾਰ ਵੀ ਔਰ ਐਮਐਲਏ ਸਾਹਿਬ ਦਾ ਵੀ ਕਹਿਣਾ ਵੀ ਇਸ ਵਾਰ ਜਿਹੜੀ ਦੀਵਾਲੀ ਹੈ, ਰੌਣਕ ਜਿਹੜੀ ਹੈ ਸ਼ਹਿਰਾਂ ਦੇ ਵਿੱਚ ਘੱਟ ਵੇਖਣ ਨੂੰ ਮਿਲੇਗੀ ਔਰ ਦੀਵਾਲੀ ਜਿਹੜੀ ਹੈ ਪ੍ਰਦੂਸ਼ਣ ਰਹਿਤ ਮਨਾਈ ਹੈ। ਤੁਸੀਂ ਦੇਖਦੇ ਹੋ Dainik Savera ਟੀਵੀ Kalanaur. ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ Kalanaur ਵਿੱਚ ਆਏ ਨੇ, ਉਹਨਾਂ ਨਾਲ ਗੱਲਬਾਤ ਕਰਨੇ ਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਸ਼ਹਿਰ ਦੇ ਤੁਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਨੀਂਹ ਪੱਥਰ ਕਾਫੀ ਅਸੀਂ ਰੱਖ ਚੁੱਕੇ ਹਾਂ, ਹੁਣ ਸ਼ਹਿਰ ਨੂੰ ਲੈ ਕੇ ਕੀ ਇਹਨਾਂ ਦੀ ਜਿਹੜੀ ਆਪ ਕੰਮ ਸ਼ੁਰੂ ਕੀਤੇ ਨੇ Kalanaur ਸ਼ਹਿਰ ਦੇ?
ਨੇ ਜਿਹੜਾ Kalanaur 'ਚ ਸ਼ਹਿਰ ਦੀ ਡਿਵੈਲਪਮੈਂਟ ਨੂੰ ਲੈ ਕੇ ਲਗਭਗ 13 ਕਰੋੜ ਰੁਪਏ ਦੀ ਜਿਹੜੀ ਮਨਜ਼ੂਰੀ ਲੈ ਕੇ ਉਹਦੇ ਵੱਖ-ਵੱਖ ਕੰਮ ਜਿਹੜੇ ਆ ਸ਼ੁਰੂ ਹੋ ਚੁੱਕੇ ਨੇ। ਇੱਕ ਦੋ ਕੰਮ ਬਚੇ ਨੇ, ਉਹ ਵੀ ਇੱਕ ਦੋ ਚਾਰ ਦਿਨ ਦੇ ਵਿੱਚ ਵੀ ਸ਼ੁਰੂ ਹੋਣ ਜਾ ਰਹੇ ਨੇ। Kalanaur ਨੂੰ ਨੰਬਰ 1 ਜਿਹੜਾ ਸ਼ਹਿਰ ਉਹ ਬਣਾਉਣ ਦੀ ਆਪਾਂ ਸੋਚੀ ਹੈ, ਤਾਂ ਆਉਣ ਵਾਲੇ ਦਿਨਾਂ 'ਚ ਲਾਈਟਾਂ ਦੀ ਆ ਜਾਂ ਇੱਥੇ ਕੈਮਰੇ ਆ ਉਹ ਵਗੈਰਾ ਸਾਰੇ ਕੁਝ ਲੱਗ ਕੇ ਵਧੀਆ ਦਿੱਖ ਬਣਾਵਾਂਗੇ Kalanaur.
ਸਰ, ਜਿਵੇਂ ਪੰਜਾਬ ਦੇ ਵਿੱਚ ਸੀਐਮ ਮਾਨ ਜੀ ਆਏ ਸੀ, ਕੀ ਹੜ੍ਹ ਪੀੜਤਾਂ ਨੂੰ ਕੀ ਰਾਹਤ ਦੇ ਗਏ?
ਦੇਖੋ, ਜਿਹੜਾ ਸੀਐਮ ਸਾਹਿਬ ਨੇ ਕਿਹਾ ਕਿ ਪ੍ਰਤੀ ਏਕੜ 20,000 ਰੁਪਈਆ ਦੇਣਾ, ਕੱਲ੍ਹ ਸੀਐਮ ਸਾਹਿਬ ਅਜਨਾਲੇ ਆਏ ਆ, ਉਹਨਾਂ ਕਿਸਾਨਾਂ ਨੂੰ ਆਪਣੇ ਹੱਥੀਂ ਜਿਹੜੇ ਚੈੱਕ ਵੰਡੇ ਨੇ। ਉਸ ਤੋਂ ਬਾਅਦ ਡੇਰਾ ਬਾਬਾ ਨਾਨਕ ਵੀ ਸੀਐਮ ਸਾਹਿਬ ਆਉਣਗੇ ਔਰ ਆਪਣੇ ਹੱਥੀਂ ਜ਼ਿਮੀਂਦਾਰਾਂ ਨੂੰ ਚੈੱਕ ਇੱਥੇ ਵੀ ਵੰਡ ਕੇ ਜਾਣਗੇ। ਤਾਂ ਮੇਰੇ ਖਿਆਲ ਪਹਿਲੀ ਵਾਰੀ ਹੋਇਆ ਇਤਿਹਾਸ 'ਚ ਵੀ 20,000 ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਮੁਆਵਜ਼ਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਮਿਲਿਆ ਜੀ।
ਸਰ, ਜਿਵੇਂ ਤਿਉਹਾਰਾਂ ਦੇ ਦਿਨ ਲਾਗੇ ਆ ਗਏ ਨੇ, ਦੀਵਾਲੀ ਆ ਰਹੀ ਹੈ, ਕਾਫੀ ਲੋਕਾਂ ਦੀ ਫਸਲ ਜਿਹੜੀ ਕਿਸਾਨਾਂ ਦੀ ਬਰਬਾਦ ਹੋ ਚੁੱਕੀ ਹੈ। ਇਸ ਵਾਰੀ ਦੀਵਾਲੀ ਦੇ ਹਾਲਾਤ, ਬਾਜ਼ਾਰਾਂ ਦੀ ਰੌਣਕ ਕਾਫੀ ਘੱਟ ਨਜ਼ਰ ਵੇਖਦੀ ਨਜ਼ਰ ਘੱਟ ਆ ਰਹੀ ਹੈ, ਕਿਵੇਂ ਦੇਖਦੇ?
ਵੇਖੋ, ਜਿਹੜੇ ਤਿਉਹਾਰ ਨੇ, ਬਹੁਤ ਸਾਰਾ ਇਲਾਕਾ ਜਿਹੜਾ ਉਹ ਕਿਸਾਨਾਂ ਤੇ ਨਿਰਭਰ ਹੈ। ਜੇ ਕਿਸਾਨਾਂ ਦੀ ਫਸਲ ਚੰਗੀ ਹੋਏਗੀ ਤਾਂ ਤਿਉਹਾਰ ਤਾਂ ਹੀ ਮਨਾਏ ਜਾਣਗੇ। ਇਸ ਵਾਰ ਜਿੰਨੀ ਕੁਦਰਤ ਦੀ ਮਾਰ ਕਿਸਾਨਾਂ ਨੂੰ ਡੇਰਾ ਬਾਬਾ ਨਾਨਕ ਹਲਕੇ 'ਚ ਪਈ ਆ, ਮੈਨੂੰ ਲੱਗਦਾ ਐਰਕਾ ਤਿਉਹਾਰ ਜਿਹੜੇ ਉਹ ਫਿੱਕੇ ਹੀ ਰਹਿਣੇ ਨੇ। ਬਾਕੀ ਲੋਕੀ ਆਪਣੇ ਪੁਰਖਿਆਂ ਨੂੰ ਯਾਦ ਕਰਦੇ ਨੇ, ਉਹ ਤਾਂ ਆਪਣੇ ਢੰਗ ਨਾਲ ਦੀਵਾਲੀ ਤਾਂ ਲੋਕੀ ਜ਼ਰੂਰ ਮਨਾਉਣਗੇ, ਪਰ ਜਿੰਨੇ ਖੁੱਲ੍ਹ ਦਿਲੀ ਨਾਲ ਖਰਚ ਕਰਕੇ ਮਨਾਉਂਦੇ, ਮੇਰੇ ਖਿਆਲ ਉਹ ਨਹੀਂ ਐਰਕਾ ਮਨਾਉਂਦੇ।
ਇਲਾਕਾ ਸਾਡਾ ਸਾਰਾ ਖੇਤੀਬਾੜੀ ਦੇ ਨਾਲ ਰਿਲੇਟਡ ਆ, ਕਿਉਂਕਿ ਨਾ ਤੇ ਕੋਈ ਇੰਡਸਟਰੀ ਆ ਉਹਦੇ ਨਾਲ, ਫਿਰ ਦੀਵਾਲੀ ਤੇ ਤੁਹਾਨੂੰ ਪਤਾ ਹੀ ਹਰ
ਬਿਲਕੁਲ ਜੀ ਬਿਲਕੁਲ, ਸਾਰਾ ਖੇਤੀ ਤੇ ਡਿਪੈਂਡ ਏਰੀਆ। ਸਾਡੇ ਰਿਲੇਸ਼ਨ ਬਣੇ ਨੇ ਦੁਕਾਨਦਾਰਾਂ ਦੇ ਵੀ ਜ਼ਿਮੀਂਦਾਰਾਂ ਨਾਲ ਰਿਲੇਸ਼ਨ ਨੇ। ਜਾਂ ਜ਼ਿਮੀਂਦਾਰ ਸੌਖਾ ਹੋਊਗਾ ਪੰਜਾਬ 'ਚ ਤਾਂ ਫੇਰ ਹੀ ਹਰ ਵਰਗ ਜਿਹੜਾ ਉਹ ਸੌਖਾ ਹੋ ਸਕਦਾ। ਇਸ ਵੇਲੇ ਮੈਂ ਸਾਰਿਆਂ ਨੂੰ ਅਪੀਲ ਕਰਨਾ ਕਿ ਇਸ ਵਾਰ ਦੀਵਾਲੀ ਜਿਹੜੀ ਆ ਪ੍ਰਦੂਸ਼ਣ ਰਹਿਤ ਮਨਾਓ, ਗ੍ਰੀਨ ਦੀਵਾਲੀ ਮਨਾਓ, ਕਿਉਂ ਪ੍ਰਦੂਸ਼ਣ ਨਹੀਂ ਹੋਣਾ ਚਾਹੀਦਾ। ਜਿਸ ਤਰ੍ਹਾਂ ਸਰਕਾਰ ਨੇ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਿਆ, ਤਾਂ ਮੇਰੇ ਖਿਆਲ ਦੀਵਾਲੀ ਤੇ ਵੀ ਇਹ ਜਿਹੜੀ ਆ ਰੋਕਥਾਮ ਲੱਗਣੀ ਚਾਹੀਦੀ ਹੈ ਕਿ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ।
ਬਿਲਕੁਲ, ਸਾਡੇ ਨਾਲ ਵਪਾਰੀ ਵੀ ਜਿੱਦਾਂ ਤੁਸੀਂ ਲੱਗਾ ਵੀ ਵਪਾਰੀ ਸਾਹਿਬ ਵੀ ਮੌਜੂਦ ਨੇ, ਪੇਂਟ ਦਾ ਕੰਮ ਇਹਨਾਂ ਦਾ। ਕਿਵੇਂ ਯਾਰ ਕਿ ਦੀਵਾਲੀ ਤੇ ਲੋਕੀ ਰੰਗ ਪੇਂਟ ਕਰਦੇ ਘਰਾਂ ਦੇ ਵਿੱਚ, ਕਿਵੇਂ ਦੇਖਦੇ ਹੋ ਭਾਜੀ?
ਨਹੀਂ, ਇਸ ਵਾਰ ਬਹੁਤ ਫਰਕ ਹੈ। ਫਲੱਡ ਆਉਣ ਕਰਕੇ ਬਹੁਤ ਲੋਕਾਂ ਦਾ ਜ਼ਿਮੀਂਦਾਰ ਨੁਕਸਾਨ ਹੋਇਆ। ਸਾਡਾ ਜਿਹੜਾ ਏਰੀਆ ਵਾ, ਇਹ ਖੇਤੀਬਾੜੀ ਤੇ ਡਿਪੈਂਡ ਹੈ। ਕਿਸਾਨ ਕੋਲ ਪੈਸਾ ਆਏਗਾ ਤੇ ਮਾਰਕੀਟ 'ਚ ਪੈਸਾ ਹੁੰਦਾ।
ਪਹਿਲਾਂ ਦੀਵਾਲੀ ਆਉਂਦੀ, ਲੋਕੀ ਘਰਾਂ ਦੇ ਵਿੱਚ ਰੋਗਨ ਪੇਂਟ, ਸਫਾਈ ਦੇ ਕੰਮ, ਹੁਣ ਹੜ੍ਹ ਦੇ ਨਾਲ ਲੱਗਦਾ ਤੁਹਾਡੀ ਦੁਕਾਨਦਾਰੀ ਨੂੰ ਇਫੈਕਟ ਪਿਆ?
ਬਹੁਤ ਫਰਕ ਪਿਆ ਵਾ। ਸਾਡੀ ਦੁਕਾਨ ਦੇ ਪੂਰੇ ਪੰਜਾਬ 'ਚ ਇਸ ਚੀਜ਼ ਦਾ ਫਰਕ ਪਿਆ, ਜਿੱਥੇ ਤੇ ਹੜ੍ਹ ਦਾ ਮਾਰ ਪਈ ਹੈ। ਇਸ ਕਰਕੇ ਲੋਕ ਕੰਮ ਕਰਾ ਵੀ ਰਹੇ ਨੇ, ਇਹ ਨਹੀਂ, ਪਰ ਕਈਆਂ ਨੇ ਤੇ ਇੱਥੇ ਤੱਕ ਕਿ ਜਿਨ੍ਹਾਂ ਦੇ ਪੈਲੀ ਦੇ ਡਿਪੈਂਡ ਨੇ, ਖੇਤੀਬਾੜੀ ਡਿਪੈਂਡ ਨੇ, ਉਹਨਾਂ ਨੇ ਕਈ ਲੋਕਾਂ ਗਰੀਬਾਂ ਦੇ ਆਪਣੇ ਵਿਆਹ ਜਿਹੜੇ ਨੇ ਪੈਲਸਾਂ ਤੋਂ ਛੱਡ ਕੇ ਘਰਾਂ 'ਚ ਹੀ ਕਰਨੇ ਸ਼ੁਰੂ ਕਰਤੇ ਨੇ ਵੀ ਸਾਡੇ ਕੋਲ ਇੰਨਾ ਖਰਚਾ ਨਹੀਂ ਹੋ ਸਕਦਾ। ਇਸ ਚੀਜ਼ ਦਾ ਬਹੁਤ ਫਰਕ ਪਿਆ।
ਬਿਲਕੁਲ ਜੀ, ਇਹ ਸਨ ਜੀ ਕਲਾਨੌਰ ਦੇ ਦੁਕਾਨਦਾਰ ਵੀ ਔਰ ਐਮਐਲਏ ਸਾਹਿਬ ਦਾ ਵੀ ਕਹਿਣਾ ਵੀ ਇਸ ਵਾਰ ਜਿਹੜੀ ਦੀਵਾਲੀ ਹੈ, ਰੌਣਕ ਜਿਹੜੀ ਹੈ ਸ਼ਹਿਰਾਂ ਦੇ ਵਿੱਚ ਘੱਟ ਵੇਖਣ ਨੂੰ ਮਿਲੇਗੀ ਔਰ ਦੀਵਾਲੀ ਜਿਹੜੀ ਹੈ ਪ੍ਰਦੂਸ਼ਣ ਰਹਿਤ ਮਨਾਈ ਹੈ। ਤੁਸੀਂ ਦੇਖਦੇ ਹੋ Dainik Savera ਟੀਵੀ ਕਲਾਨੌਰ। ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਕਲਾਨੌਰ ਵਿੱਚ ਆਏ ਨੇ, ਉਹਨਾਂ ਨਾਲ ਗੱਲਬਾਤ ਕਰਨੇ ਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਸ਼ਹਿਰ ਦੇ ਤੁਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਨੀਂਹ ਪੱਥਰ ਕਾਫੀ ਅਸੀਂ ਰੱਖ ਚੁੱਕੇ ਹਾਂ, ਹੁਣ ਸ਼ਹਿਰ ਨੂੰ ਲੈ ਕੇ ਕੀ ਇਹਨਾਂ ਦੀ ਜਿਹੜੀ ਆਪ ਕੰਮ ਸ਼ੁਰੂ ਕੀਤੇ ਨੇ ਕਲਾਨੌਰ ਸ਼ਹਿਰ ਦੇ?
ਨੇ ਜਿਹੜਾ ਕਲਾਨੌਰ 'ਚ ਸ਼ਹਿਰ ਦੀ ਡਿਵੈਲਪਮੈਂਟ ਨੂੰ ਲੈ ਕੇ ਲਗਭਗ 13 ਕਰੋੜ ਰੁਪਏ ਦੀ ਜਿਹੜੀ ਮਨਜ਼ੂਰੀ ਲੈ ਕੇ ਉਹਦੇ ਵੱਖ-ਵੱਖ ਕੰਮ ਜਿਹੜੇ ਆ ਸ਼ੁਰੂ ਹੋ ਚੁੱਕੇ ਨੇ। ਇੱਕ ਦੋ ਕੰਮ ਬਚੇ ਨੇ, ਉਹ ਵੀ ਇੱਕ ਦੋ ਚਾਰ ਦਿਨ ਦੇ ਵਿੱਚ ਵੀ ਸ਼ੁਰੂ ਹੋਣ ਜਾ ਰਹੇ ਨੇ। ਕਲਾਨੌਰ ਨੂੰ ਨੰਬਰ 1 ਜਿਹੜਾ ਸ਼ਹਿਰ ਉਹ ਬਣਾਉਣ ਦੀ ਆਪਾਂ ਸੋਚੀ ਹੈ, ਤਾਂ ਆਉਣ ਵਾਲੇ ਦਿਨਾਂ 'ਚ ਲਾਈਟਾਂ ਦੀ ਆ ਜਾਂ ਇੱਥੇ ਕੈਮਰੇ ਆ ਉਹ ਵਗੈਰਾ ਸਾਰੇ ਕੁਝ ਲੱਗ ਕੇ ਤਾਂ ਵਧੀਆ ਦਿੱਖ ਬਣਾਵਾਂਗੇ ਕਲਾਨੌਰ।
ਸਰ, ਜਿਵੇਂ ਪੰਜਾਬ ਦੇ ਵਿੱਚ ਸੀਐਮ ਮਾਨ ਜੀ ਆਏ ਸੀ, ਕੀ ਹੜ੍ਹ ਪੀੜਤਾਂ ਨੂੰ ਕੀ ਰਾਹਤ ਦੇ ਗਏ?
ਦੇਖੋ, ਜਿਹੜਾ ਸੀਐਮ ਸਾਹਿਬ ਨੇ ਕਿਹਾ ਕਿ ਪ੍ਰਤੀ ਏਕੜ 20,000 ਰੁਪਈਆ ਦੇਣਾ। ਕੱਲ੍ਹ ਸੀਐਮ ਸਾਹਿਬ ਅਜਨਾਲੇ ਆਏ ਆ, ਉਹਨਾਂ ਕਿਸਾਨਾਂ ਨੂੰ ਆਪਣੇ ਹੱਥੀਂ ਜਿਹੜੇ ਚੈੱਕ ਵੰਡੇ ਨੇ। ਉਸ ਤੋਂ ਬਾਅਦ ਡੇਰਾ ਬਾਬਾ ਨਾਨਕ ਵੀ ਸੀਐਮ ਸਾਹਿਬ ਆਉਣਗੇ ਔਰ ਆਪਣੇ ਹੱਥੀਂ ਜ਼ਿਮੀਂਦਾਰਾਂ ਨੂੰ ਚੈੱਕ ਇੱਥੇ ਵੀ ਵੰਡ ਕੇ ਜਾਣਗੇ। ਤਾਂ ਮੇਰੇ ਖਿਆਲ ਪਹਿਲੀ ਵਾਰੀ ਹੋਇਆ ਇਤਿਹਾਸ 'ਚ ਵੀ 20,000 ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਮੁਆਵਜ਼ਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਮਿਲਿਆ ਜੀ।
ਸਰ, ਜਿਵੇਂ ਤਿਉਹਾਰਾਂ ਦੇ ਦਿਨ ਲਾਗੇ ਆ ਗਏ ਨੇ, ਦੀਵਾਲੀ ਆ ਰਹੀ ਹੈ, ਕਾਫੀ ਲੋਕਾਂ ਦੀ ਫਸਲ ਜਿਹੜੀ ਕਿਸਾਨਾਂ ਦੀ ਬਰਬਾਦ ਹੋ ਚੁੱਕੀ ਹੈ। ਇਸ ਵਾਰੀ ਦੀਵਾਲੀ ਦੇ ਹਾਲਾਤ, ਬਾਜ਼ਾਰਾਂ ਦੀ ਰੌਣਕ ਕਾਫੀ ਘੱਟ ਨਜ਼ਰ ਵੇਖਦੀ ਨਜ਼ਰ ਘੱਟ ਆ ਰਹੀ ਹੈ, ਕਿਵੇਂ ਦੇਖਦੇ?
ਵੇਖੋ, ਜਿਹੜੇ ਤਿਉਹਾਰ ਨੇ, ਬਹੁਤ ਸਾਰਾ ਇਲਾਕਾ ਜਿਹੜਾ ਉਹ ਕਿਸਾਨਾਂ ਤੇ ਨਿਰਭਰ ਹੈ। ਜੇ ਕਿਸਾਨਾਂ ਦੀ ਫਸਲ ਚੰਗੀ ਹੋਏਗੀ ਤਾਂ ਤਿਉਹਾਰ ਤਾਂ ਹੀ ਮਨਾਏ ਜਾਣਗੇ। ਇਸ ਵਾਰ ਜਿੰਨੀ ਕੁਦਰਤ ਦੀ ਮਾਰ ਕਿਸਾਨਾਂ ਨੂੰ ਡੇਰਾ ਬਾਬਾ ਨਾਨਕ ਹਲਕੇ 'ਚ ਪਈ ਆ, ਮੈਨੂੰ ਲੱਗਦਾ ਐਰਕਾ ਤਿਉਹਾਰ ਜਿਹੜੇ ਉਹ ਫਿੱਕੇ ਹੀ ਰਹਿਣੇ ਨੇ। ਬਾਕੀ ਲੋਕੀ ਆਪਣੇ ਪੁਰਖਿਆਂ ਨੂੰ ਯਾਦ ਕਰਦੇ ਨੇ, ਉਹ ਤਾਂ ਆਪਣੇ ਢੰਗ ਨਾਲ ਦੀਵਾਲੀ ਤਾਂ ਲੋਕੀ ਜ਼ਰੂਰ ਮਨਾਉਣਗੇ, ਪਰ ਜਿੰਨੇ ਖੁੱਲ੍ਹ ਦਿਲੀ ਨਾਲ ਖਰਚ ਕਰਕੇ ਮਨਾਉਂਦੇ, ਮੇਰੇ ਖਿਆਲ ਉਹ ਨਹੀਂ ਐਰਕਾ ਮਨਾਉਂਦੇ।
ਇਲਾਕਾ ਸਾਡਾ ਸਾਰਾ ਖੇਤੀਬਾੜੀ ਦੇ ਨਾਲ ਰਿਲੇਟਡ ਆ, ਕਿਉਂਕਿ ਨਾ ਤੇ ਕੋਈ ਇੰਡਸਟਰੀ ਆ, ਉਹਦੇ ਨਾਲ ਫਿਰ ਦੀਵਾਲੀ ਤੇ ਤੁਹਾਨੂੰ ਪਤਾ ਹੀ ਹਰ
ਬਿਲਕੁਲ ਜੀ ਬਿਲਕੁਲ, ਸਾਰਾ ਖੇਤੀ ਤੇ ਡਿਪੈਂਡ ਏਰੀਆ। ਸਾਡੇ ਰਿਲੇਸ਼ਨ ਬਣੇ ਨੇ ਦੁਕਾਨਦਾਰਾਂ ਦੇ ਵੀ ਜ਼ਿਮੀਂਦਾਰਾਂ ਨਾਲ ਰਿਲੇਸ਼ਨ ਨੇ। ਜਾਂ ਜ਼ਿਮੀਂਦਾਰ ਸੌਖਾ ਹੋਊਗਾ ਪੰਜਾਬ 'ਚ ਤਾਂ ਫੇਰ ਹੀ ਹਰ ਵਰਗ ਜਿਹੜਾ ਉਹ ਸੌਖਾ ਹੋ ਸਕਦਾ।
ਇਸ ਵੇਲੇ ਮੈਂ ਸਾਰਿਆਂ ਨੂੰ ਅਪੀਲ ਕਰਨਾ ਕਿ ਇਸ ਵਾਰ ਦੀਵਾਲੀ ਜਿਹੜੀ ਆ ਪ੍ਰਦੂਸ਼ਣ ਰਹਿਤ ਮਨਾਓ, ਗ੍ਰੀਨ ਦੀਵਾਲੀ ਮਨਾਓ, ਤੋਂ ਪ੍ਰਦੂਸ਼ਣ ਨਹੀਂ ਹੋਣਾ ਚਾਹੀਦਾ। ਜਿਸ ਤਰ੍ਹਾਂ ਸਰਕਾਰ ਨੇ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਿਆ, ਤਾਂ ਮੇਰੇ ਖਿਆਲ ਦੀਵਾਲੀ ਤੇ ਵੀ ਇਹ ਜਿਹੜੀ ਹੈ ਰੋਕਥਾਮ ਲੱਗਣੀ ਚਾਹੀਦੀ ਹੈ ਕਿ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ।
ਬਿਲਕੁਲ, ਸਾਡੇ ਨਾਲ ਵਪਾਰੀ ਵੀ ਜਿੱਦਾਂ ਤੁਸੀਂ ਲੱਗਾ ਵੀ ਵਪਾਰੀ ਸਾਹਿਬ ਵੀ ਮੌਜੂਦ ਨੇ, ਪੇਂਟ ਦਾ ਕੰਮ ਇਹਨਾਂ ਦਾ। ਕਿਵੇਂ ਯਾਰ ਕਿ ਦੀਵਾਲੀ ਤੇ ਲੋਕੀ ਰੰਗ ਪੇਂਟ ਕਰਦੇ ਘਰਾਂ ਦੇ ਵਿੱਚ, ਕਿਵੇਂ ਦੇਖਦੇ ਹੋ ਭਾਜੀ?
ਨਹੀਂ, ਇਸ ਵਾਰ ਬਹੁਤ ਫਰਕ ਹੈ। ਫਲੱਡ ਡਾਊਨ ਕਰਕੇ ਬਹੁਤ ਲੋਕਾਂ ਦਾ ਜ਼ਿਮੀਂਦਾਰ ਨੁਕਸਾਨ ਹੋਇਆ। ਸਾਡਾ ਜਿਹੜਾ ਏਰੀਆ ਵਾ, ਇਹ ਖੇਤੀਬਾੜੀ ਤੇ ਡਿਪੈਂਡ ਹੈ। ਕਿਸਾਨ ਕੋਲ ਪੈਸਾ ਆਏਗਾ ਤੇ ਮਾਰਕੀਟ 'ਚ ਪੈਸਾ ਹੁੰਦਾ।
ਪਹਿਲਾਂ ਦੀਵਾਲੀ ਆਉਂਦੀ, ਲੋਕੀ ਘਰਾਂ ਦੇ ਵਿੱਚ ਰੋਗਨ ਪੇਂਟ, ਸਫਾਈ ਦੇ ਕੰਮ, ਹੁਣ ਹੜ੍ਹ ਦੇ ਨਾਲ ਲੱਗਦਾ ਤੁਹਾਡੀ ਦੁਕਾਨਦਾਰੀ ਨੂੰ ਇਫੈਕਟ ਪਿਆ?
ਬਹੁਤ ਫਰਕ ਪਿਆ ਵਾ। ਸਾਡੀ ਦੁਕਾਨ ਦੇ ਪੂਰੇ ਪੰਜਾਬ 'ਚ ਇਸ ਚੀਜ਼ ਦਾ ਫਰਕ ਪਿਆ, ਜਿੱਥੇ ਤੇ ਹੜ੍ਹ ਦਾ ਮਾਰ ਪਈ ਹੈ। ਇਸ ਕਰਕੇ ਲੋਕ ਕੰਮ ਕਰਾ ਵੀ ਰਹੇ ਨੇ, ਇਹ ਨਹੀਂ, ਪਰ ਕਈਆਂ ਨੇ ਤੇ ਇੱਥੇ ਤੱਕ ਕਿ ਜਿਨ੍ਹਾਂ ਦੇ ਪੈਲੀ ਦੇ ਡਿਪੈਂਡ ਨੇ, ਖੇਤੀਬਾੜੀ ਡਿਪੈਂਡ ਨੇ, ਉਹਨਾਂ ਨੇ ਕਈ ਲੋਕਾਂ ਗਰੀਬਾਂ ਦੇ ਆਪਣੇ ਵਿਆਹ ਜਿਹੜੇ ਨੇ ਪੈਲਸਾਂ ਤੋਂ ਛੱਡ ਕੇ ਘਰਾਂ 'ਚ ਹੀ ਕਰਨੇ ਸ਼ੁਰੂ ਕਰਤੇ ਨੇ ਵੀ ਸਾਡੇ ਕੋਲ ਇੰਨਾ ਖਰਚਾ ਨਹੀਂ ਹੋ ਸਕਦਾ। ਇਸ ਚੀਜ਼ ਦਾ ਬਹੁਤ ਫਰਕ ਪਿਆ।
ਬਿਲਕੁਲ ਜੀ, ਇਹ ਸਨ ਜੀ ਕਲਾਨੌਰ ਦੇ ਦੁਕਾਨਦਾਰ ਵੀ ਔਰ ਐਮਐਲਏ ਸਾਹਿਬ ਦਾ ਵੀ ਕਹਿਣਾ ਵੀ ਇਸ ਵਾਰ ਜਿਹੜੀ ਦੀਵਾਲੀ ਹੈ, ਰੌਣਕ ਜਿਹੜੀ ਹੈ ਸ਼ਹਿਰਾਂ ਦੇ ਵਿੱਚ ਘੱਟ ਵੇਖਣ ਨੂੰ ਮਿਲੇਗੀ ਔਰ ਦੀਵਾਲੀ ਜਿਹੜੀ ਹੈ ਪ੍ਰਦੂਸ਼ਣ ਰਹਿਤ ਮਨਾਈ ਹੈ। ਤੁਸੀਂ ਦੇਖ ਰਹੇ ਹੋ Dainik Savera ਟੀਵੀ ਕਲਾਨੌਰ।